ਹਾਂਜੀ ਬੇਟੇ, ਆਪਣਾ ਅਕਤੂਬਰ ਨਵੰਬਰ ਦਾ ਜਿਹੜਾ 6ਵੀਂ ਜਮਾਤ ਦਾ ਸਿਲੇਬਸ ਆ, ਉਹਦੇ ਵਿੱਚ ਕੱਲ੍ਹ ਆਪਾਂ ਕੀਤੀ ਸੀ ਕਿਰਿਆ, ਅੱਜ ਆਪਾਂ ਕਰਾਂਗੇ ਕਾਲ। ਕਾਲ ਕੀ ਹੁੰਦਾ? ਸਮਾਂ। ਸਮੇਂ ਸਮੇਂ ਨੂੰ ਕਹਿੰਦੇ ਆ ਕਾਲ, ਠੀਕ ਆ, ਵਿਆਕਰਨ ਦੇ ਵਿੱਚ। ਹੁਣ ਇਹਦੀ ਪਰਿਭਾਸ਼ਾ ਆਪਾਂ ਯਾਦ ਕਰੀਏ। ਸਮੇਂ ਅਨੁਸਾਰ ਬਦਲ ਕੇ ਕਿਰਿਆ ਜਿਹੜੇ ਰੂਪ ਧਾਰਨ ਕਰਦੀ ਹੈ, ਸਮੇਂ ਅਨੁਸਾਰ ਬਦਲ ਕੇ ਕਿਰਿਆ ਜਿਹੜੇ ਰੂਪ ਧਾਰਨ ਕਰਦੀ ਹੈ, ਉਸ ਨੂੰ ਕਿਰਿਆ ਦਾ ਕਾਲ ਕਹਿੰਦੇ ਹਨ। ਹੁਣ ਇਹ ਕਾਲ ਤਿੰਨ ਤਰ੍ਹਾਂ ਦਾ ਵਾ, ਜਿਵੇਂ ਭੂਤਕਾਲ, ਵਰਤਮਾਨ ਕਾਲ, ਭਵਿੱਖਤ ਕਾਲ, ਠੀਕ ਆ। ਤਿੰਨ ਤਰ੍ਹਾਂ ਦਾ ਕਾਲ ਆ। ਜਿਹੜਾ ਭੂਤਕਾਲ ਆ, ਉਹ ਬੀਤ ਚੁੱਕੇ ਸਮੇਂ ਨੂੰ ਕਿਹਾ ਜਾਂਦਾ, ਜਿਹੜਾ ਸਮਾਂ ਲੰਘ ਗਿਆ। ਵਰਤਮਾਨ ਕਾਲ ਜਿਹੜਾ ਸਮਾਂ ਚੱਲ ਰਿਹਾ। ਭਵਿੱਖਤ ਕਾਲ ਜਿਹੜਾ ਸਮਾਂ ਆਉਣ ਵਾਲਾ, ਆਉਣ ਵਾਲੇ ਸਮੇਂ ਨੂੰ ਭਵਿੱਖਤ ਕਾਲ ਕਿਹਾ ਜਾਂਦਾ ਵਾ। ਹੁਣ ਜਦੋਂ ਅਸੀਂ ਭੂਤਕਾਲ ਦੀ ਪਰਿਭਾਸ਼ਾ ਦਿੰਦੇ ਹਾਂ, ਤਾਂ ਅਸੀਂ ਕਹਾਂਗੇ ਕਿ ਵਾਕ ਦੇ ਵਿੱਚ ਜਿਹੜੀ ਕਿਰਿਆ ਬੀਤ ਚੁੱਕੇ ਸਮੇਂ ਦਾ ਗਿਆਨ ਕਰਵਾਵੇ, ਵਾਕ ਵਿੱਚ ਜਿਹੜੀ ਕਿਰਿਆ ਬੀਤ ਚੁੱਕੇ ਸਮੇਂ ਦਾ ਗਿਆਨ ਕਰਵਾਵੇ, ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਭੂਤਕਾਲ। ਤੇ ਵਰਤਮਾਨ ਕਾਲ, ਵਾਕ ਵਿੱਚ ਜਿਹੜੀ ਕਿਰਿਆ ਚੱਲ ਰਹੇ ਸਮੇਂ ਦਾ, ਮੌਜੂਦਾ ਸਮੇਂ ਦਾ ਗਿਆਨ ਕਰਵਾਏ, ਉਹਨੂੰ ਅਸੀਂ ਵਰਤਮਾਨ ਕਾਲ ਕਵਾਂਗੇ। ਭਵਿੱਖਤ ਕਾਲ, ਵਾਕ ਵਿੱਚ ਜਿਹੜੀ ਕਿਰਿਆ ਆਉਣ ਵਾਲੇ ਸਮੇਂ ਦਾ ਗਿਆਨ ਕਰਵਾਏ, ਉਸ ਨੂੰ ਅਸੀਂ ਭਵਿੱਖਤ ਕਾਲ ਕਵਾਂਗੇ। ਇਹਨੂੰ ਹੋਰ ਵਧੀਆ ਤਰੀਕੇ ਨਾਲ ਸਮਝਣ ਦੇ ਲਈ ਅਸੀਂ ਦੋ ਦੋ ਉਦਾਹਰਨਾਂ ਲਈਆਂ ਨੇ। ਜਿਵੇਂ ਪਹਿਲੀ ਉਦਾਹਰਨ ਅਸੀਂ ਭੂਤਕਾਲ 'ਚ ਲਈ ਹੈ ਕਿ ਰੀਟਾ ਨੇ ਪਾਠ ਪੜ੍ਹਿਆ, ਤੇ ਵਰਤਮਾਨ ਦੇ ਵਿੱਚ ਕਾਲ ਦੇ ਵਿੱਚ ਆਪਾਂ ਕਵਾਂਗੇ ਕਿ ਰੀਟਾ ਪਾਠ ਪੜ੍ਹਦੀ ਹੈ, ਪੜ੍ਹਦੀ ਹੈ। ਤੇ ਜਦੋਂ ਅਸੀਂ ਭਵਿੱਖਤ ਕਾਲ ਦੀ ਗੱਲ ਕਰਾਂਗੇ ਤਾਂ ਰੀਟਾ ਪਾਠ ਪੜ੍ਹੇਗੀ। ਇਸੇ ਤਰੀਕੇ ਨਾਲ ਦੂਸਰੀ ਉਦਾਹਰਨ ਅਸੀਂ ਲਈ ਆ, ਜਾਦੂਗਰ ਨੇ ਜਾਦੂ ਦਿਖਾਇਆ। ਵਰਤਮਾਨ ਚ ਕਾਲ ਚ ਕਵਾਂਗੇ ਕਿ ਜਾਦੂਗਰ ਜਾਦੂ ਦਿਖਾਉਂਦਾ ਹੈ, ਤੇ ਭਵਿੱਖ ਕਾਲ 'ਚ ਅਸੀਂ ਕਵਾਂਗੇ ਕਿ ਜਾਦੂਗਰ ਜਾਦੂ ਦਿਖਾਏਗਾ। ਹੁਣ ਬੱਚਿਓ, ਇੱਕ ਤੁਹਾਡੇ ਤੇ ਲਾਗੂ ਹੁੰਦੀ ਉਦਾਹਰਨ ਲੈ ਕੇ ਅਸੀਂ ਜੇ ਕਾਲ ਨੂੰ ਸਮਝਾਈਏ ਤਾਂ ਹੋ ਸਕਦਾ ਤੁਸੀਂ ਇਸ ਕਾਲ ਨੂੰ ਜ਼ਿਆਦਾ ਸਮਝ ਲਓਗੇ। ਉਹ ਕਿਸ ਤਰੀਕੇ ਨਾਲ?
ਕਿ ਅਧਿਆਪਕ ਕਲਾਸ ਦੇ ਵਿੱਚ ਆਇਆ, ਉਸਨੇ ਇੱਕ ਬੱਚੇ ਨੂੰ ਖੜਾ ਕਰ ਲਿਆ। ਖੜਾ ਕਰਕੇ ਉਸਨੇ, ਫਰਜ਼ ਕਰੋ ਕਿ ਉਸਨੇ ਰਾਮ ਨੂੰ ਕਲਾਸ 'ਚ ਬੁਲਾਇਆ। ਟੀਚਰ ਨੇ ਰਾਮ ਬੱਚੇ ਨੂੰ ਕਿਹਾ ਵੀ ਰਾਮ, ਤੂੰ ਖੜਾ ਹੋ, ਮੈਨੂੰ ਤੂੰ ਇਹ ਦੱਸ, ਕੱਲ ਕੀ ਕਰਵਾਇਆ? ਕੱਲ ਕੀ ਕਰਵਾਇਆ? ਜਿਹੜਾ ਬੀਤ ਚੁੱਕਿਆ ਕੱਲ ਕੀ ਕਰਵਾਇਆ ਸੀ? ਤਾਂ ਰਾਮ ਪਹਿਲੇ ਨੰਬਰ ਤੇ ਕਹੇਗਾ ਕਿ ਸਰ ਜੀ, ਮੈਂ ਕੱਲ ਸਕੂਲ ਨਹੀਂ ਆਇਆ ਸੀ। ਬੱਚਾ ਬੋਲੂਗਾ, ਬੋਲੂਗਾ ਉਹਦੇ ਮੂੰਹ ਚੋਂ ਨਹੀਂ ਆਇਆ ਸੀ। ਪਰ ਜਦੋਂ ਆਪਾਂ ਉਹਨੂੰ ਕਵਾਂਗੇ ਵੀ ਤੂੰ ਹੁਣ ਸਾਨੂੰ ਦੱਸ ਰਿਹਾ ਵਾਂ ਵੀ ਨਹੀਂ ਆਇਆ ਸੀ, ਤੂੰ ਕਹਿ ਰਿਹਾ ਆਪਦੇ ਮੂੰਹ ਦੇ ਵਿੱਚੋਂ ਕਹਿ ਰਿਹਾ ਵਾਂ, ਤਾਂ ਬੇਟੇ ਉਹਨੂੰ ਭੂਤਕਾਲ ਕਹਿੰਦੇ ਆ। ਜਦੋਂ ਤੂੰ ਇਹ ਕਹਿ ਰਿਹਾ ਵਾਂ ਵੀ ਸਰ ਜੀ, ਮੈਂ ਕੱਲ ਨਹੀਂ ਆਇਆ ਸੀ, ਠੀਕ ਹੈ ਨਾ? ਫੇਰ ਤੁਸੀਂ ਉਹਨੂੰ ਕਹਿੰਦੇ ਆ ਵੀ ਮੈਨੂੰ ਕੰਮ ਪੂਰਾ ਚਾਹੀਦਾ, ਤਾਂ ਇਹੀ ਰਾਮ ਕਹਿ ਦਿੰਦਾ ਵਾ ਕਿ ਸਰ ਜੀ, ਮੈਂ ਹੁਣੇ ਕੰਮ ਪੂਰਾ ਕਰਦਾ ਹਾਂ, ਮੈਂ ਹੁਣੇ ਕੰਮ ਪੂਰਾ ਕਰਦਾ ਹਾਂ। ਜਦੋਂ ਉਹ ਬੱਚਾ ਇਹ ਕਹਿੰਦਾ ਵਾ ਵੀ ਸਰ ਜੀ, ਮੈਂ ਹੁਣੇ ਕੰਮ ਪੂਰਾ ਕਰਦਾ ਹਾਂ, ਦਾ ਹਾਂ, ਪਿੱਛੇ ਦਾ ਹਾਂ ਕਹਿੰਦਾ, ਤਾਂ ਉਹਨੂੰ ਕਹੋ ਬੱਚੇ ਵੀ ਇਹ ਤੇਰਾ ਵਰਤਮਾਨ ਕਾਲ ਆ, ਜਿਹੜਾ ਹੁਣ ਸਮਾਂ ਚੱਲ ਰਿਹਾ ਵਾ। ਤੂੰ ਹੁਣੇ ਕਹਿ ਰਿਹਾ ਨਾ ਵਾ, ਤੂੰ ਹੁਣੇ ਕਹਿ ਰਿਹਾ ਵਾ ਵੀ ਸਰ ਜੀ, ਮੈਂ ਹੁਣੇ ਕੰਮ ਪੂਰਾ ਕਰਦਾ ਹਾਂ। ਵੀ ਬੇਟੇ, ਜਦੋਂ ਤੂੰ ਕਹਿ ਰਿਹਾ ਵਾ, ਤੈਨੂੰ ਇੰਨੀ ਸੋਝੀ ਹੈ ਵੀ ਤੂੰ ਕਹਿ ਰਿਹਾ ਵੀ ਮੈਂ ਸਰ ਜੀ ਹੁਣੇ ਪੂਰਾ ਕੰਮ ਕਰਦਾ ਹਾਂ, ਤਾਂ ਇਹਦਾ ਮਤਲਬ ਕਿ ਤੈਨੂੰ ਇੰਨਾ ਕੁ ਪਤਾ ਲੱਗ ਜਾਣਾ ਚਾਹੀਦਾ ਵੀ ਉਹਨੂੰ ਅਸੀਂ ਵਰਤਮਾਨ ਕਾਲ ਕਹਿੰਦੇ ਹਾਂ। ਤੇ ਜੇ ਉਹ ਕਹੂਗਾ ਕਿ ਵੀ ਸਰ ਜੀ, ਮੈਂ ਇਹ ਕੰਮ ਕੱਲ ਨੂੰ ਕਰਕੇ ਲਿਆਉਂਗਾ, ਕੱਲ ਨੂੰ ਕਰਕੇ ਲਿਆਉਂਗਾ, ਕੰਮ ਪੂਰਾ ਕੱਲ ਨੂੰ ਕਰਕੇ ਲੈ ਕੇ ਆਉਂਗਾ। ਲੈ ਉਹ ਕਹੂਗਾ, ਉਹ ਕਹੇਗਾ ਵੀ ਮੈਂ ਕੰਮ ਪੂਰਾ ਕਰਕੇ ਲੈ ਕੇ ਆਉਂਗਾ। ਜਾਂ ਫਿਰ ਸਰ ਵੀ ਕਹਿ ਸਕਦੇ ਨੇ ਵੀ ਕੱਲ ਨੂੰ ਇਹ ਤੂੰ ਆਪਣਾ ਕੰਮ ਪੂਰਾ ਕਰਕੇ ਲੈ ਕੇ ਆਉਣਾ, ਠੀਕ ਆ? ਤਾਂ ਉਹ ਕੀ ਜਵਾਬ ਦੇਊਗਾ ਵੀ ਹਾਂਜੀ ਸਰ ਜੀ, ਮੈਂ ਇਹ ਕੰਮ ਕੱਲ ਨੂੰ ਪੂਰਾ ਕਰਕੇ ਲੈ ਕੇ ਆਉਂਗਾ। ਜਦੋਂ ਆਉਂਗਾ ਸ਼ਬਦ ਕਹੂਗਾ ਤਾਂ ਉਹਨੂੰ ਕਹਿਣਾ, ਬੇਟੇ, ਜਦੋਂ ਤੂੰ ਆਉਂਗਾ ਸ਼ਬਦ ਕਹਿ ਰਿਹਾ ਵਾਂ, ਤਾਂ ਇਹਦਾ ਮਤਲਬ ਕਿ ਉਹ ਤੇਰੇ ਲਈ ਭਵਿੱਖ ਕਾਲ ਹੈ। ਇੱਕੋ ਵਾਕ ਤੋਂ ਬੱਚੇ ਨੂੰ ਅਸੀਂ ਤਿੰਨੇ ਕਾਲ ਚੰਗੀ ਤਰ੍ਹਾਂ ਨਾਲ ਸਮਝਾ ਸਕਦੇ ਹਾਂ।
ਠੀਕ ਹੈ, ਇਹ ਸਾਡਾ ਕਾਲ ਆ, ਜਿਹਦੇ ਵਿੱਚ ਸਾਨੂੰ 10ਵੀਂ ਜਮਾਤ ਦੇ ਵਿੱਚ ਕਾਲ ਬਦਲਣ ਦੇ ਲਈ ਆਉਂਦਾ। ਕਾਲ ਬਦਲੋ, ਵਰਤਮਾਨ ਨੂੰ ਭਵਿੱਖ 'ਚ ਕਰੋ, ਭਵਿੱਖ ਨੂੰ ਭੂਤਕਾਲ 'ਚ ਕਰੋ, ਠੀਕ ਹੈ ਨਾ? ਇਸ ਤਰੀਕੇ ਨਾਲ ਸਾਨੂੰ ਬਦਲਣ ਲਈ ਆਉਂਦਾ ਵਾ ਤੇ ਇਹਨੂੰ ਅਸੀਂ ਦੇਖ ਕੇ ਅਸੀਂ ਉਹਨਾਂ ਦੀ ਅਭਿਆਸ ਕਰ ਸਕਦੇ ਹਾਂ।